ਸਾਰੇ ਸ਼ਹਿਰ ਵਾਸੀਆਂ ਨੂੰ ਤੇ ਸਾਡੇ ਕਲੱਬ ਦੇ ਜਿੰਨੇ ਮੈਂਬਰ ਸਾਹਿਬਾਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਜ਼ਿੰਮੇਵਾਰੀ ਆ, ਕਿਉਂਕਿ ਇਹ ਜੋ ਰੋਟੇਸ਼ਨ ਦੇ ਵਿੱਚ ਹੀ ਹਰ ਸਾਲ ਪ੍ਰਧਾਨ ਦੀ ਜ਼ਿੰਮੇਵਾਰੀ ਆਉਂਦੀ ਆ, ਇਹ ਜ਼ਿੰਮੇਵਾਰੀ ਦਾ ਜਿਹੜਾ ਕੰਮ ਆ ਸਾਡਾ ਰੋਟਰੀ ਇੰਟਰਨੈਸ਼ਨਲ ਕਲੱਬ ਦਾ, ਉਹ ਇਹ ਸਾਰੇ ਪਬਲਿਕ ਸੇਵਾ ਦਾ ਕੰਮ ਆ, ਗਰੀਬ ਜਨਤਾ ਦੀ ਸੇਵਾ ਦਾ ਕੰਮ ਆ, ਲੋੜਵੰਦਾਂ ਦੀ ਸੇਵਾ ਦਾ ਕੰਮ ਆ, ਐਨਵਾਇਰਮੈਂਟ ਦੇ ਕੰਮ ਆ ਤੇ ਕੈਂਪ ਦਾ ਕੰਮ ਆ, ਜਿਵੇਂ ਅਸੀਂ ਡੋਨੇਸ਼ਨ ਦਾ ਕੰਮ ਆ, ਜਿੱਥੇ ਵੀ ਕੋਈ ਲੋੜਵੰਦ ਪਰਿਵਾਰ ਬੈਠੇ ਨੇ ਉਹਨਾਂ ਨੂੰ ਦੇਣਾ, ਜਾਂ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਦੇਖਣਾ, ਕੋਈ ਕਿਤਾਬ ਦੀ ਲੋੜ ਆ, ਕਿਸੇ ਬੈਗ ਦੀ ਲੋੜ ਆ, ਕਿਸੇ ਨੂੰ ਕਿਸੇ ਹੋਰ ਚੀਜ਼ ਦੀ ਲੋੜਵੰਦ ਬੱਚਿਆਂ ਦੀ ਮਦਦ ਕਰਨਾ, ਤੇ ਜਾਂ ਸਾਡਾ ਜਿਵੇਂ ਬਲੱਡ ਕੈਂਪ ਲਾਉਣਾ, ਹੋਰ ਜਿੱਥੇ ਵੀ ਕੋਈ ਲੋੜਵੰਦ ਪਰਿਵਾਰਾਂ ਦੀ ਜ਼ਿਆਦਾ ਮਦਦ ਕਰਨਾ ਸਾਡਾ ਇਹ ਮੇਨ ਕੰਮ ਹੈ।
ਜਿਹੜਾ ਰੋਟਰੀ ਕਲੱਬ ਦੇ ਹਰ ਸਾਲ ਚੋਣ ਕੀਤੀ ਜਾਂਦੀ ਹੈ, ਕਿੰਨੇ ਮੈਂਬਰ ਜਿਹੜੇ ਇਸ ਕਲੱਬ ਦੇ ਨਾਲ ਸੇਵਾਵਾਂ ਨਿਭਾ ਰਹੇ ਨੇ?
ਇਹ ਸਾਡੇ ਜੀ 30-35 ਦੇ ਕਰੀਬ ਪਰਿਵਾਰ ਨੇ, ਸਾਰੇ ਵਿਦ ਫੈਮਿਲੀ ਪਰਿਵਾਰ ਨੇ। ਸਾਰੇ ਫੈਮਿਲੀ ਦਾ ਪਰਿਵਾਰ ਹੋਣ ਕਰਕੇ ਇਹ ਸਾਰੇ ਪਰਿਵਾਰ ਹੀ ਸੇਵਾਵਾਂ ਕਰਦੇ ਨੇ। ਜਦੋਂ ਵੀ ਕੋਈ ਵੀ ਜਦੋਂ ਸਾਡੀ ਮੀਟਿੰਗ ਹੁੰਦੀ ਆ, ਜਿੱਥੇ ਵੀ ਕੋਈ ਡਿਸੀਜਨ ਲੈਣਾ ਹੁੰਦਾ, ਅਸੀਂ ਬੈਠ ਕੇ ਰਲ ਮਿਲ ਕੇ ਇਹ ਲੈਂਦੇ ਹਾਂ। ਜਦੋਂ ਜਦੋਂ ਵੀ ਕੋਈ ਵੀ ਕੋਈ ਪਲਾਂਟਸ ਦਾ ਕੰਮ ਲਾਉਣਾ, ਬੂਟੇ ਵਗੈਰਾ ਲਾਉਣੇ ਨੇ, ਕਿੱਥੇ ਲਾਉਣੇ ਨੇ ਜਾਂ ਕਿਹੜੇ ਸਕੂਲ ਦੇ ਵਿੱਚ ਜਾ ਕੇ ਅਸੀਂ ਪ੍ਰੋਜੈਕਟ ਕਰਨਾ, ਕਿੱਥੇ ਅਸੀਂ ਆਈਜ਼ ਕੈਂਪ ਲਾਉਣਾ। ਜਿਵੇਂ ਹੁਣ ਪਿਛਲੇ ਦੌਰਾਨ ਅਸੀਂ ਪੱਖਿਆਂ ਦੀ ਲੋੜ ਵੀ ਸੀ, ਪੱਖੇ ਵੀ ਕਾਫੀ ਵੰਡੇ ਗਏ ਸੀ। ਤੇ ਜਿੱਥੇ ਸਾਨੂੰ ਇੱਥੇ ਆਪਣੇ ਵਾਟਰ ਕੂਲਰ ਡਿਸਪੈਂਸਰ ਦੀ ਲੋੜ ਸੀ, ਉੱਥੇ ਵਾਟਰ ਡਿਸਪੈਂਸਰ ਕੂਲਰ ਵੀ ਲਵਾਇਆ। ਜਿੱਥੇ ਸਾਨੂੰ 200 ਲੀਟਰ ਦਾ ਕੂਲਰ ਦੀ, ਪਾਣੀ ਵਾਲੇ ਕੂਲਰ ਦੀ ਲੋੜ ਸੀ, ਉੱਥੇ ਉਹ ਵੀ ਲਵਾਇਆ। ਜਿੱਥੇ ਸਾਡਾ ਅੱਖਾਂ ਦਾ ਕੈਂਪ ਦੀ ਲੋੜ ਸੀ, ਰਿਕੁਆਇਰਮੈਂਟ ਸੀ, ਉੱਥੇ ਅੱਖਾਂ ਦੇ ਕੈਂਪ ਵੀ ਲਵਾਏ ਨੇ। ਜਿੱਥੇ ਸਾਨੂੰ ਬਲੱਡ ਡੋਨੇਸ਼ਨ ਕੈਂਪ ਸੀ, ਉੱਥੇ ਬਲੱਡ ਡੋਨੇਸ਼ਨ ਵੀ ਲਵਾਏ ਨੇ। ਜਿੱਥੇ ਹੋਰ ਵੀ ਸਾਨੂੰ ਲੋੜ ਮਹਿਸੂਸ ਹੋਈ ਆ, ਕੋਈ ਵਿਆਹ ਸ਼ਾਦੀ ਦੇ ਵਿੱਚ ਵੀ ਫੰਡ ਡੋਨੇਟ ਕਰਾਇਆ, ਗਰੀਬ ਲੜਕੇ ਦੇ ਵਿਆਹਾਂ ਦੇ ਵਿੱਚ ਵੀ ਅਸੀਂ ਸਹਿਯੋਗ ਦਿੰਦੇ ਹਾਂ। ਸਾਰਾ ਸਾਡਾ ਇਹ ਰਲ ਮਿਲ ਕੇ ਕਲੱਬ ਜਿੰਨਾ ਵੀ ਹੈਗਾ ਡੋਨੇਸ਼ਨ ਦਿੰਦਾ, ਰਲ ਮਿਲ ਕੇ ਸਾਰਾ ਅਸੀਂ ਇਹ ਪ੍ਰੋਜੈਕਟ ਕਰਦੇ।
ਜਿਵੇਂ ਕਿ ਦੇਖਿਆ ਜਾਵੇ, ਗਰਮੀ ਦੇ ਪ੍ਰਕੋਪ ਨੂੰ ਦੇਖਦੇ ਹੋਇਆਂ ਆਪਣੇ ਜਿਹੜੇ ਹੈਗੇ ਤੁਸੀਂ ਬੂਟਿਆਂ ਦੀ ਗੱਲ ਕੀਤੀ ਹੈ, ਬੂਟੇ ਬਹੁਤ ਘੱਟ ਜਿਹੜੇ ਰੋਡਾਂ ਤੇ ਦੇਖੇ ਜਾਂਦੇ ਨੇ, ਜਾਂ ਸ਼ਹਿਰ ਦੇ ਵਿੱਚ ਵੀ ਇੰਨੇ ਜ਼ਿਆਦਾ ਬੂਟੇ ਮੈਂ ਦੇਖਣ ਦੇ ਵਿੱਚ ਨਹੀਂ ਹੈ ਕਿ ਸ਼ਹਿਰ ਦੇ ਵਿੱਚ ਵੀ ਕੋਸ਼ਿਸ਼ ਕੀਤੀ ਗਈ ਆ ਆਪਦੇ ਰੋਟਰੀ ਕਲੱਬ ਵੱਲੋਂ ਕਿ ਪ੍ਰੇਰਿਤ ਕਰਕੇ ਲੋਕਾਂ ਨੂੰ ਜਾਂ ਲਗਾਏ ਗਏ ਨੇ ਬੂਟੇ?
ਅਸੀਂ ਦੇਖੋ ਲਾਉਂਦੇ ਹਾਂ ਬੂਟੇ, ਕਹਿੰਦੇ ਵੀ ਆ ਵੀ ਭਾਈ ਇਹਨੂੰ ਸੰਭਾਲ ਵੀ ਰੱਖਣ ਦੀ ਜ਼ਿੰਮੇਵਾਰੀ ਸਾਡੀ ਵੀ ਬਣਦੀ ਆ। ਕਾਫੀ ਮਤਲਬ ਹੱਦ ਤੱਕ ਸੰਭਾਲ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਦੇਖੋ ਜਿਹੜਾ ਅਸੀਂ ਤਾਂ ਇੱਕ ਮੈਸੇਜ ਦੇ ਸਕਦੇ ਹਾਂ, ਇੱਕ ਇੱਕ ਬੂਟੇ ਵੰਡਦੇ ਵੀ ਆ ਵੀ ਘਰ ਇੱਕ ਬੰਦੇ ਦੇ ਵੱਸ ਕੁਛ ਨਹੀਂ ਹੈਗਾ ਬੂਟੇ ਲਾਉਣ ਦਾ। ਇਹ ਹਰ ਇੱਕ ਮਤਲਬ ਇੱਕ ਇੱਕ ਬੂਟਾ ਵੀ ਲਾਉਂਦਾ ਨਾ ਆਪਣੇ, ਦੇਖੋ 3 ਕਰੋੜ ਦੀ ਪੰਜਾਬ ਦੀ ਆਬਾਦੀ ਆ, 3 ਕਰੋੜ ਬੂਟਾ ਲੱਗ ਗਿਆ, ਬਹੁਤ ਮਤਲਬ ਹਰ ਇੱਕ ਨੂੰ ਇਹ ਚੀਜ਼ ਜ਼ਰੂਰੀ ਹੈ। ਹਰ ਇੱਕ ਪਰਿਵਾਰ, ਹਰ ਇੱਕ ਮੈਂਬਰ ਇਹ ਸੋਚੇ ਵੀ ਇਹ ਇਕੱਲਾ ਕੋਈ ਰੋਟਰੀ ਕਲੱਬ ਦੀ ਜ਼ਿੰਮੇਵਾਰੀ ਨਹੀਂ ਜਾਂ ਕਿਸੇ ਹੋਰ ਧਾਰਮਿਕ ਸੰਸਥਾ ਦੀ ਜ਼ਿੰਮੇਵਾਰੀ ਨਹੀਂ, ਹਰ ਇਨਸਾਨ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਵੀ ਇੱਕ ਇੱਕ ਬੂਟਾ ਆਪਦੇ ਘਰ ਜਾਂ ਜਿੱਥੇ ਵੀ ਉਹਦੇ ਕੋਈ ਘਰ ਆ ਜਾਂ ਕਿਤੇ ਕੋਈ ਜਗ੍ਹਾ ਉਹਨੂੰ ਪਤਾ ਵੀ ਮੈਂ ਇਹਨੂੰ ਸਾਂਭ ਸੰਭਾਲ ਲਈ, ਉਹ ਹਰ ਇੱਕ ਘਰ, ਹਰ ਇੱਕ ਪਰਿਵਾਰ, ਪੂਰਾ ਸ਼ਹਿਰ ਵਾਸੀ ਆ, ਮਲੇਰਕੋਟਲਾ ਵਾਸੀ ਆ ਜਾਂ ਨੇੜੇ ਦਾ ਇਲਾਕਾ, ਉਹ ਜ਼ਰੂਰ ਇਹ ਇੱਕ ਇੱਕ ਬੂਟਾ ਲਾਵੇ।
ਜਿਵੇਂ ਕਿ ਦੇਖਿਆ ਜਾਵੇ, ਤੁਹਾਨੂੰ ਮੁਹੱਲਾ ਵਾਸੀਆਂ ਨੇ, ਵਾਰਡ ਵਾਸੀਆਂ ਨੇ ਇੱਕ ਮਿਊਨਿਸਪਲ ਕੌਂਸਲ ਦੀ ਜ਼ਿੰਮੇਵਾਰੀ ਵੀ ਦਿੱਤੀ ਗਈ ਆ। ਤੁਸੀਂ ਮਿਊਨਿਸਪੈਲਿਟੀ ਦੇ ਵਿੱਚ ਵੀ ਇੱਦਾਂ ਦੇ ਉਪਰਾਲੇ ਕਰਦੇ ਰਹਿੰਦੇ ਹੋ ਵੀ ਜਿਹੜੇ ਬੂਟੇ ਤੁਸੀਂ ਲਗਾਉਣ ਦੀ ਕੋਸ਼ਿਸ਼ ਕਰਦੇ ਹੋ, ਉਹਨਾਂ ਨੂੰ ਪਾਣੀ ਪਾਉਣ ਵਾਸਤੇ ਵੀ ਪ੍ਰੇਰਿਤ ਕੀਤਾ ਜਾਂਦਾ।
ਦੇਖੋ ਪਾਣੀ ਪਾਉਣ ਦੀ ਹੁਣ ਦੇਖੋ ਤੁਸੀਂ, ਆਪਾਂ ਇੱਥੋਂ ਹਾਨਾ ਨਾਰਾ ਗੁਰਦੁਆਰੇ ਤੋਂ ਲੈ ਕੇ ਆਪਾਂ ਗੱਲ ਕਰੀਏ ਕੋਰਟ ਤੱਕ ਬੂਟੇ ਲਾਏ ਨੇ। ਉਹਦੇ ਅਸੀਂ ਜੰਗਲਾ ਵੀ ਲਵਾਏ ਨੇ ਵੀ ਕੁਝ ਬੂਟਾ ਖਰਾਬ ਨਾ ਹੋਵੇ। ਉਹਦੇ ਪਾਣੀ ਪਾਉਣ ਦੀ ਜ਼ਿੰਮੇਵਾਰੀ ਵੀ ਸਰਕਾਰ ਵੱਲੋਂ ਲੱਗੀ ਵੀ ਆ। ਉਹ ਪਾਣੀ ਬਕਾਇਦਾ ਪਾ ਕੇ ਆਉਂਦੇ ਨੇ। ਉਹ ਬੂਟੇ ਨੂੰ ਪਾਲਣਾ ਵੀ ਅਸੀਂ, ਤੁਸੀਂ ਦੇਖ ਸਕਦੇ ਹੋ ਹਾਦਰਾਰਾ ਗੁਰਦੁਆਰਾ ਤੋਂ ਲੈ ਕੇ ਕੋਰਟ ਤੱਕ ਜਾਂ ਹੋਰ ਆਸ-ਪਾਸ ਏਰੀਆ ਕਾਫੀ ਅਸੀਂ ਸੋਚਿਆ ਹੋਇਆ ਵੀ ਇਹ ਕਰ ਰਹੇ ਹਾਂ।
ਸੋ ਇਹ ਸਨ ਸ੍ਰੀ ਮਹਿੰਦਰ ਸਿੰਘ ਜੀ ਪਰੂਥੀ, ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ ਰੋਟਰੀ ਕਲੱਬ ਦੀ। ਤੁਹਾਡੀ ਗੱਲ ਕਰਾਵਾਂਗੇ ਕਲੱਬ ਦੇ ਹੋਰ ਜਿਹੜੇ ਆਗੂ ਨੇ ਉਹਨਾਂ ਨਾਲ, ਉਹਨਾਂ ਦਾ ਇਸ ਵਾਰੀ। ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰਾਜਕੁਮਾਰ ਜਿੰਦਲ ਹੈ, ਮੈਂ ਸੀਏ ਹਾਂ ਤੇ ਸਾਡੇ ਰੋਟਰੀ ਕਲੱਬ ਮਲੇਰਕੋਟਲਾ ਮਿਡ ਟਾਊਨ ਵੱਲੋਂ ਤਰ੍ਹਾਂ ਤਰ੍ਹਾਂ ਦੇ ਕੈਂਪ, ਜਿਵੇਂ ਪਰੂਥੀ ਸਾਹਿਬ ਨੇ ਦੱਸਿਆ ਵੀ ਲੱਗਦੇ ਰਹਿੰਦੇ ਨੇ, ਸਮਾਜ ਸੇਵਾ ਕਰਦੇ ਰਹਿੰਦੇ ਆ, ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਆ। ਉਹ ਪਿਛਲੇ ਸਾਡੇ 15 ਸਾਲਾਂ ਤੋਂ ਇਹ ਰੋਟਰੀ ਕਲੱਬ ਚੱਲ ਰਿਹਾ ਉਰੇ ਮਲੇਰਕੋਟਲਾ ਦੇ ਵਿੱਚ ਤੇ ਜਿਸ ਤਰ੍ਹਾਂ ਦਾ ਵੀ ਅੱਗੇ ਹੋਰ ਸਾਨੂੰ ਕਿਸੇ ਤਰ੍ਹਾਂ ਦੀ ਰਿਕੁਆਇਰਮੈਂਟ ਵੀ ਆਉਂਦੀ ਹੈ, ਅਸੀਂ ਉਹ ਵੀ ਨੋਟ ਕਰਕੇ ਜਿਸ ਤਰ੍ਹਾਂ ਦੇ ਸਾਡੇ ਕੋਲ ਫੰਡਸ ਇਕੱਠੇ ਹੁੰਦੇ ਆ, ਅਸੀਂ ਉਹਨਾਂ ਨੂੰ ਡੋਨੇਟ ਕਰਦੇ ਆ, ਉਹਨਾਂ ਦੇ ਪ੍ਰੋਜੈਕਟ ਲਗਾਉਂਦੇ ਹਾਂ।
ਜਿਵੇਂ ਕਿ ਤੁਸੀਂ ਬਲੱਡ ਡੋਨੇਸ਼ਨ ਦੀ ਗੱਲ ਕੀਤੀ ਹੈ, ਬਲੱਡ ਡੋਨੇਸ਼ਨ ਕੈਂਪ ਲਗਾਉਣੇ ਹੋ ਤੁਸੀਂ, ਅਗਰ ਕਿਸੇ ਪਰਸਨ ਨੂੰ ਬਲੱਡ ਡੋਨੇਸ਼ਨ ਦੀ ਲੋੜ ਪੈ ਜਾਂਦੀ ਹੈ ਬਲੱਡ ਦੀ ਹਸਪੀਟਲ ਦੇ ਵਿੱਚ, ਕੀ ਆਪ ਜੀ ਦੇ ਕਲੱਬ ਵੱਲੋਂ ਉਹਨਾਂ ਨੂੰ ਕੱਪ ਜਿਹੜਾ ਮੁਹੱਈਆ ਕਰਾਇਆ ਜਾਂਦਾ ਹੈਗਾ ਇਹ ਬਲੱਡ?
ਅਸੀਂ ਆਪਣੇ ਵੱਲੋਂ ਸਾਰੀ ਲਿਸਟ ਬਣਾਈ ਹੋਈ ਹੈ ਜਿਹਦੇ ਜਿਹਦੇ ਗਰੁੱਪ ਦੇ ਮੈਂਬਰ ਦੇ ਬਲੱਡ ਗਰੁੱਪ ਹੈਗਾ। ਜੇ ਸਾਨੂੰ ਕੋਈ ਹਸਪੀਟਲ ਵੱਲੋਂ ਫੋਨ ਆਉਂਦਾ ਵੀ ਸਾਨੂੰ ਹੁਣੇ ਐਮਰਜੈਂਸੀ 'ਚ ਚਾਹੀਦਾ, ਫਿਰ ਵੀ ਅਸੀਂ ਰੈਡੀ ਹੈਗੇ, ਜਦੋਂ ਮਰਜ਼ੀ ਸਾਨੂੰ ਕਾਲ ਕਰ ਸਕਦੇ।
ਪਰੂਥੀ ਸਾਹਿਬ ਨੇ ਗਰੀਬ ਲੜਕਿਆਂ ਦੇ ਵਿਆਹਾਂ ਦੀ ਗੱਲ ਕੀਤੀ ਆ, ਹੁਣ ਤੱਕ ਜਿਹੜੇ ਹੈਗੇ ਨੇ ਰੋਟਰੀ ਕਲੱਬ ਵੱਲੋਂ ਕਿੰਨੇ ਕੁ ਵਿਆਹ ਗਰੀਬ ਬੱਚਿਆਂ ਦੇ ਕਰਵਾਏ ਗਏ ਹਨ ਜਾਂ ਕਿੰਨੇ ਕੁ ਗਰੀਬ ਬੱਚਿਆਂ ਨੂੰ ਲੋੜੀਂਦੇ ਵਸਤੂਆਂ ਪੜ੍ਹਾਈ ਤੇ ਦਿੱਤੀਆਂ ਗਈਆਂ ਹਨ?
ਜਿਹੜੇ ਸਕੂਲਾਂ ਦੇ ਵਿੱਚ ਅਸੀਂ ਪ੍ਰੋਜੈਕਟ ਲਗਾਉਂਦੇ ਹਾਂ, ਉਹ ਤਾਂ ਤਕਰੀਬਨ ਹਰ ਸਾਲ ਅਸੀਂ 200 ਬੱਚਿਆਂ ਦੇ ਵਿੱਚ ਸਟੇਸ਼ਨਰੀ ਵੰਡਦੇ ਹਾਂ, ਵਿੱਚ ਹੀ ਕਾਪੀਆਂ, ਕਿਤਾਬਾਂ ਵਗੈਰਾ ਔਰ ਪੈਨ ਪੈਨਸਲਸ ਵਗੈਰਾ, ਵਰਦੀਆਂ ਦਿੰਦੇ ਹਾਂ। ਇਹ ਪਿੱਛੇ ਆਪਣੇ ਸਕੂਲ ਹੈਗਾ ਇੱਥੇ ਐਸਏ ਜੈਨ ਗਰਲਸ ਸਕੂਲ, ਉਹਨਾਂ ਨੂੰ ਅਸੀਂ ਪੂਰੀ ਯੂਨੀਫਾਰਮ ਸਾਰੇ ਸਾਲ ਲਈ ਦਿੱਤੀ ਹੈ ਤੇ ਉਹਦੇ ਵਿੱਚ ਤਕਰੀਬਨ 70-80 ਸਟੂਡੈਂਟਸ ਨੂੰ ਦਿੱਤੇ। ਜਿੰਨੇ ਵੀ ਗਰੀਬ ਬੱਚੇ ਹੁੰਦੇ ਨੇ, ਸਾਨੂੰ ਕਲੱਬ ਵੱਲੋਂ, ਆਪਣੇ ਸਕੂਲ ਵੱਲੋਂ ਰਿਕੁਆਇਰਮੈਂਟ ਆਉਂਦੀ ਹੈ ਤਾਂ ਅਸੀਂ ਉਹਦੀ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜਿਵੇਂ ਕਿ ਦੇਖਿਆ ਜਾਵੇ, ਜਿਹੜੇ ਪਿੰਡਾਂ ਦੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਨੇ, ਜ਼ਿਆਦਾਤਰ ਉਹ ਲੋੜਵੰਦ ਹੁੰਦੇ ਨੇ ਕਿਉਂਕਿ ਉਹ ਗਰੀਬ ਪਰਿਵਾਰਾਂ ਦੇ ਵਿੱਚ ਹੁੰਦੇ ਨੇ। ਕਦੇ ਤੁਸੀਂ ਪਿੰਡਾਂ ਤੱਕ ਪਹੁੰਚ ਕੀਤੀ ਆ ਆਪਣੀਆਂ ਇਹ ਸਹੂਲਤਾਂ ਲੈ ਕੇ?
ਸਾਡੀ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਅਪਰੋਚ ਰਹਿੰਦੀ ਹੈ ਕਿਉਂਕਿ ਸਾਡੀ ਪਹਿਲਾਂ ਕੋਸ਼ਿਸ਼ ਹੁੰਦੀ ਹੈ ਵੀ ਪਿੰਡਾਂ ਦੇ ਵਿੱਚ ਹੀ ਦਿੱਤੀ ਜਾਵੇ। ਸ਼ਹਿਰ ਦੇ ਵਿੱਚ ਤਾਂ ਬਹੁਤ ਸਾਰੇ ਬੱਚੇ ਹੁੰਦੇ ਨੇ ਜਿਹੜੇ ਆਪਣੇ ਆਪ ਵੈਲ ਸੈਟਲਡ ਪਰਿਵਾਰਾਂ ਤੋਂ ਆਉਂਦੇ ਨੇ, ਪਰ ਜਿਹੜੇ ਸਾਡੀ ਕੋਸ਼ਿਸ਼ ਹੁੰਦੀ ਹੈ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਜਿੱਥੇ ਬਹੁਤ ਜ਼ਿਆਦਾ ਜ਼ਰੂਰਤਮੰਦ ਬੱਚੇ ਹੈ ਜਾਂ ਸ਼ਹਿਰ ਦੇ ਵਿੱਚ ਸਰਕਾਰੀ ਸਕੂਲ ਹੈ ਜਿਨ੍ਹਾਂ ਦੇ ਵਿੱਚ ਜ਼ਰੂਰਤਮੰਦ ਬੱਚੇ ਹੈ, ਜਿਨ੍ਹਾਂ ਦੀ ਫੀਸਾਂ ਬਹੁਤ ਥੋੜ੍ਹੀਆਂ ਹੁੰਦੀਆਂ ਨੇ, ਪੇਰੈਂਟਸ ਉਹਨਾਂ ਦੇ ਅਫੋਰਡ ਨਹੀਂ ਕਰ ਸਕਦੇ, ਅਸੀਂ ਉਹਨਾਂ ਨੂੰ ਵੀ ਹਰ ਤਰ੍ਹਾਂ ਦੀ ਕੋਸ਼ਿਸ਼ ਕਰਦੇ ਹਾਂ ਦੇ ਵਿੱਚ।
ਆਪਣੇ ਇੰਨੇ ਸੋਹਣੇ ਉਪਰਾਲਿਆਂ ਨੂੰ ਦੇਖਦੇ ਹੋ ਤੁਸੀਂ, ਜਿਹੜੀਆਂ ਹੋਰ ਐਨਜੀਓ ਸ਼ਹਿਰ ਦੇ ਵਿੱਚ ਬਣੀਆਂ ਹੋਈਆਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਚਾਹੁੰਦੇ ਹਾਂ ਵੀ ਹਰ ਹਰ ਬੰਦੇ ਦੀ ਇਹ ਡਿਊਟੀ ਬਣਦੀ ਹੈ ਵੀ ਸਾਰੇ ਆਪਣੇ ਪਰਿਵਾਰ ਤਰ੍ਹਾਂ ਸਮਝ ਕੇ ਆਪਣੇ ਸਾਰਿਆਂ ਨੂੰ ਜੋ ਲੋੜਵੰਦ ਬੰਦੇ ਹੈ ਉਹਨਾਂ ਨੂੰ ਕੰਟਰੀਬਿਊਟ ਕਰਨ, ਇਸ ਤਰ੍ਹਾਂ ਦਾ ਅੱਗੇ ਵਧਣ ਸਾਰੇ।
ਮੇਰਾ ਨਾਮ ਯਸ਼ਪਾਲ ਅਹੂਜਾ ਹੈ। ਮੈਂ ਰੋਟਰੀ ਕਲੱਬ ਮਲੇਰਕੋਟਲਾ ਮਿਡ ਟਾਊਨ ਨਾਲ ਪਿਛਲੇ 20 ਸਾਲ ਤੋਂ ਜੁੜਿਆ ਹੋਇਆ ਹਾਂ। ਸ਼ਹਿਰ ਦੇ ਪਤਵੰਤੇ ਸੱਜਣ ਨੇ ਜਿਹੜੇ, ਉਹ ਇਸ ਕਲੱਬ ਦੇ ਮੈਂਬਰ ਨੇ। ਉਹ ਸਾਰੇ ਹੀ ਅੱਛੇ ਪਰਿਵਾਰ ਤੋਂ ਨੇ। ਉਹ ਵਿਦ ਫੈਮਿਲੀ ਇਸ ਕਲੱਬ ਨਾਲ ਜੁੜੇ ਹੋਏ ਨੇ। ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਜੈਕਟ ਆਉਂਦਾ ਹੈ, ਜਿਵੇਂ ਪਿੱਛੇ ਸਕੂਲ 'ਚ ਅਸੀਂ ਐਸਡੀਪੀ ਸਕੂਲ 'ਚ 12 ਪੱਖੇ ਦਿੱਤੇ, ਉੱਥੇ ਪੱਖਿਆਂ ਦੀ ਜ਼ਰੂਰਤ ਆਈ, ਬੱਚਿਆਂ ਨੂੰ ਸ਼ੂਜ਼ ਦਿੱਤੇ, ਸਰਦੀਆਂ ਦੇ ਵਿੱਚ ਸ਼ੂਜ਼ ਨਹੀਂ ਪਾ ਸਕਦੇ। ਤੇ ਸਾਰੇ ਕਲੱਬ ਵਾਲੇ ਮੈਂਬਰ ਨੇ ਜਿਹੜੇ ਆਪਸ 'ਚ ਇਹ ਡੋਨੇਟ ਕਰਕੇ ਪੈਸਾ ਇਕੱਠਾ ਕਰਦੇ ਨੇ ਤੇ ਪ੍ਰੋਜੈਕਟਾਂ ਤੇ ਖਰਚ ਕਰਦੇ ਨੇ।
ਜਿਵੇਂ ਕਿ ਦੇਖਿਆ ਵੀ ਕਲੱਬ ਦਾ ਜਿਹੜੀ ਡੋਨੇਸ਼ਨ ਆਪਣੇ ਪਰਿਵਾਰ ਮੈਂਬਰਾਂ ਵੱਲੋਂ, ਪਰਿਵਾਰਕ ਮੈਂਬਰ ਕਹਿ ਲਈਏ ਆਪਾਂ, ਜਦੋਂ ਇੱਕ ਸੁਸਾਇਟੀ ਦੇ ਵਿੱਚ ਜੁੜੇ ਉਹਨਾਂ ਦਾ ਪਰਿਵਾਰਕ ਮੈਂਬਰ ਹੀ ਹੁੰਦੇ ਆ, ਕਿ ਉਹ ਆਪਣੇ ਲੈਵਲ ਤੇ ਕੀਤੀ ਜਾਂਦੀ ਹੈ ਕਿ ਆਪਣੇ ਜਿਹੜਾ ਕਲੱਬ ਨੂੰ ਹੈਗੀ ਹੈ ਕਿਸੇ ਪੱਖੋਂ, ਜਿਵੇਂ ਸਰਕਾਰ ਵੱਲੋਂ ਵੀ ਕਲੱਬਾਂ ਨੂੰ ਮਦਦ ਦਿੱਤੀ ਜਾਂਦੀ ਹੈ, ਕੋਈ ਅੱਜ ਤੱਕ ਆਈ ਹੈ ਆਪਣੇ?
ਸਰਕਾਰ ਵੱਲੋਂ ਤਾਂ ਇਦਾਂ ਦੀ ਕੋਈ ਗ੍ਰਾਂਟ ਨਹੀਂ ਹੈ, ਪਰ ਇਹ ਸਾਡੀ ਇੱਕ ਇੰਟਰਨੈਸ਼ਨਲ ਸੰਸਥਾ ਹੈ। ਜੇ ਅਸੀਂ ਉਹਨਾਂ ਨੂੰ ਕੋਈ ਪ੍ਰੋਜੈਕਟ ਭੇਜਦੇ ਹਾਂ, ਕੋਈ ਜਿਵੇਂ ਕਿ ਵਾਟਰ ਕੂਲਰ ਦੇਣੇ ਹਨ ਜਾਂ ਕੋਈ ਅਪੰਗ ਬੰਦਿਆਂ ਨੂੰ ਕੋਈ ਵੀਲ ਚੇਅਰ ਦੇਣੀ ਹੈ ਜਾਂ ਹੋਰ ਉਹਨਾਂ ਦੇ ਸਾਧਨ ਦੇਣੇ ਹਨ, ਅਸੀਂ ਉਹਨਾਂ ਨੂੰ ਜੇ ਆਪਣੀ ਡਿਮਾਂਡ ਭੇਜਦੇ ਹਾਂ ਤਾਂ ਅੱਧਾ ਪੈਸਾ ਸਾਨੂੰ ਪਾਉਣਾ ਪੈਂਦਾ ਹੈ, ਅੱਧਾ ਪੈਸਾ ਜਿਹੜੀ ਇੰਟਰਨੈਸ਼ਨਲ ਸੰਸਥਾ ਹੈ ਉਹ ਸਾਨੂੰ ਡੋਨੇਸ਼ਨ ਦੇ ਰੂਪ ਵਿੱਚ ਵਾਪਸ ਕਰਦੀ ਹੈ।